ਅੱਜ ਦੀ ਲਾਈਵ ਵੀਡੀਓ ਲਾਈਵ ਵੀਡੀਓ ਆਪਾਂ ਘਰ ਤੋਂ ਸ਼ੁਰੂ ਕਰਦੇ ਹਾਂ ਬਈ। ਲੱਗੋ ਵੀ ਲੱਗੋ ਤੇ ਲੱਗੇ ਲੱਗੇ। ਹਾਂ ਬਈ ਚੰਨੂ ਮੁੰਨੂ,
आज हम मिट्टी देने ना।
चाय मिल गया? चाय
चाय मिल गया सर आज।
ठीक है।
हाँ, आप ये गया।
मैं बोल कर गया था, मैं कहा चाय पिलाओ पहले, ठंडी है।
हाँ जी, चाय के लिए।
हाँ,
आप ये गया बिस्कुट और फिर चाय।
दोपहर को आएंगे समोसे, अभी नहीं। ਲੈ ਵੀ ਆਪਾਂ ਤੁਹਾ- ਤੁਹਾਨੂੰ ਸਾਰਾ ਜਿਹੜਾ ਕੰਮ ਦਿਖਾਉਂਦੇ ਅੱਜ ਦਾ, ਉੱਪਰ ਥੱਲੇ ਅੰਦਰ ਬਜਰੀ ਪੈ ਰਹੀ ਹੈ ਆਪਣੇ। ਉਹ ਤੰਮੇ ਆਜੋ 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 ਆਜੋ। ਲੈ ਬਜਰੀ ਪੈ ਰਹੀ ਹੈ ਆਪਣੇ, ਲੈਵਲ ਆਪਣੇ ਕੱਢ ਲਿਆ ਤਾਂ ਸਾਰਾ ਇਹਦਾ, ਪਰ ਹੁਣ ਇਹਦੀ ਫਿਰ ਠੋਕ ਠਕਾਈ ਹੋਊਗੀ। ਹੁਣ ਅੱਜ ਟਾਇਲ ਵਾਲਿਆਂ ਨੂੰ ਬੁਲਾ ਲਵਾਂ। ਬਾਥਰੂਮ ਚ ਹਲੇ ਪਾਈ ਨਹੀਂ ਹੈਗੀ, ਬਾਥਰੂਮ 'ਚ ਹੀ ਪਵਾ ਦੂਗਾ ਫਿਰ ਬਾਅਦ 'ਚ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਆਪਾਂ ਆਪਣੇ ਘਰ ਤੋਂ ਸ਼ੁਰੂ ਕਰਦੇ ਤੇ ਘਰ ਦਿਖਾਉਂਦੇ ਤੁਹਾਨੂੰ। ਮੈਂ ਸੋਚਿਆ ਤਾਂ
ਹੋਰ ਬਾਈ ਜੀ
ਲੈਵਲ ਸਾਡੇ ਲੈਵਲ ਦੇ ਨਹੀਂ ਹੈ।
ਲੈਵਲ ਠੀਕ ਆ, ਠੀਕ ਆ। ਉਧਰ ਥੋੜੀ ਜਿਹੀ ਪੈਂਦੀ ਆ।
ਅੱਛਾ,
ਹੂੰ, ਇੱਥੇ ਪਾਉਣੀ ਆ ਥੋੜੀ ਜਿਹੀ।
ਕਿੱਧਰ
ਉਹ ਪਾਲੇ ਕਮਰੇ ਪਾ ਦੋ ਆਲਾ, ਉਸ ਉਧਰਲੇ ਪਾ ਦੋ, ਇੱਧਰ
ਆ? ਉਹ ਕਮਰੇ ਸ਼ੁਰੂ ਕਰ ਲਓ ਪਹਿਲਾਂ, ਇਹਦਾ ਥੋੜਾ ਲੈਵਲ ਕੱਢ ਯਾਰ। ਇੱਥੇ ਬੰਦੇ ਲਵਾ ਕੇ ਨਾ ਅੱਤ ਨਾਲ ਤਾਂ ਮੈਂ ਆ ਚੁਕਵਾ ਦੇ ਸਾਰਾ ਯਾਰ। ਆਹ ਇਹ ਸਾਰਾ ਚੁਕਵਾ ਨਾ ਮੰਜੇ 'ਤੇ ਰੱਖ ਦੇ, ਪੱਲੀ 'ਚ ਬੰਨ੍ਹ ਦੇ ਇਹਨੂੰ ਸਾਰੇ ਨੂੰ ਆਹ।
ਇਹ ਵੀ ਚਕਵਾ ਦੇਣਾ ਸਾਰਾ। ਠੀਕ
ਹਾਂ
ਕਰਾ ਦੂੰਗਾ। ਲੈਵਲ ਯਾਰ ਉਹ ਲੈ ਕੇ ਗਿਆ ਹੋਇਆ ਫੌਜੀ ਦਾ ਬੰਦਾ ਮਿਸਤਰੀ।
ਹੈਂ ਲੈ ਵੀ ਆਪਣੀ ਆਹ ਫਾਲ ਸੀਲਿੰਗ ਸਾਰਾ ਕੱਲ੍ਹ ਆਪਣੇ ਕੋਲ ਬੰਦਾ ਆ ਲਿਆ। ਇਹ ਇਹ ਜਾਨਮਾਲ ਬਲੌਗ ਪਰ ਤੁਸੀਂ ਦੇਖਿਓ, ਉਹ ਕਹਿ ਰਿਹਾ ਸੀ ਜਦੋਂ ਨਾ ਐਨ ਪੂਰੀ ਚਿੱਟੀ ਨਿਕਲਣੀ ਇਹ, ਇੱਦਾਂ ਦਾ ਕਲਰ ਹੋ ਜਾਣਾ ਕਹਿੰਦਾ ਇਹਦਾ, ਫਿਰ ਇਹਦੇ 'ਤੇ ਕਲਰ ਹੋਣਾ। ਕਿ ਹੁਣ ਠੰਡ ਹੈ, ਇਹਨੂੰ ਕਹਿੰਦਾ ਟਾਈਮ ਲੱਗ ਜੂਗਾ ਦੋ ਤਿੰਨ ਮਹੀਨੇ ਹਲੇ, ਫਿਰ ਕਲਰ ਹੋਣਾ। ਚਲੋ ਕੋਈ ਗੱਲ ਨਹੀਂ, ਜਦ ਤੱਕ ਆਪਣੀ ਆਪਾਂ ਇੱਥੇ ਆਪਣਾ ਥੱਲੇ ਵਾਲਾ ਕੰਮ ਹੁੰਦਾ ਰਹੂਗਾ। ਤੇ ਫਿਰ ਚੱਲੀਏ ਆਪਾਂ ਟਾਇਲ ਲੈਣ ਅੱਜ, ਟਾਇਲ ਦਾ ਮਾਰੀਏ ਜੁੱਧ ਫਿਰ। ਉਹ ਤੰਮੇ, ਉਹ ਤੰਮੇ, ਤੰਮਾ ਕਿੱਧਰ ਗਿਆ? ਤੰਮੇ ਥੱਲੇ ਆਪਣਾ ਬਾਥਰੂਮ ਵੀ ਦੇਖ ਮਾੜਾ ਜਿਹਾ, ਮਿੱਟੀ ਮੁੱਟੀ ਪੈਂਦੀ ਹੈ ਜੇ ਅੰਦਰ। ਉਹ ਮੈਂ ਕਿਹਾ ਬਾਥਰੂਮ 'ਚ ਵੀ ਦੇਖ ਮਿੱਟੀ ਪਊਗੀ ਥੋੜੀ ਜਿਹੀ ਅੰਦਰ, ਉਹ ਜ਼ਿਆਦਾ ਨੀਵੇਂ ਹੈ। ਅੱਛਾ ਲੈ ਬਈ ਸਤਿ ਸ੍ਰੀ ਅਕਾਲ ਜੀ। ਹੈਂ
ਇੱਥੇ ਮੈਂ ਨਾਲੀ ਲੈ ਗਿਆ ਵਾ।
ਅੱਛਾ ਲਿਆ ਲਿਆ ਲਿਆ।
ਕਾਕੇ
ਲੈ ਬਾਈ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਆ ਵੀ ਹੀਰੋ, ਸਤਿ ਸ੍ਰੀ ਅਕਾਲ ਜੀ। ਇਹ ਪਹਿਲਾਂ ਜਾਂਦੇ ਸ਼ਾਮ ਨੂੰ ਚੜਾ ਜਾਇਆ ਕਰੋ, ਇਹ ਤੁਹਾਡੇ ਕੋਲ ਹੁੰਦਾ ਮਿਸਤਰੀ ਵਿਹਲੇ ਖੜੇ ਰਹਿੰਦੇ ਘੰਟਾ, ਫਿਰ ਆਉਂਦੀ ਸਾਰੇ ਰਲਾਇਆ ਜਦੋਂ ਚੜਾਤੇ ਉੱਪਰ, ਇਹ ਡੇਢ ਘੰਟਾ ਖੜਾ ਦੇਖ ਲਓ ਦੇ ਹੱਥ ਦਾ। ਹੁਣ ਫਿਰ ਕੰਮ ਦੀ ਤੁਹਾਨੂੰ ਚਾਲ ਨਹੀਂ ਬਣਾਉਣੀ ਆਉਂਦੀ ਯਾਰ, ਫੇਲ ਆ ਤੁਸੀਂ ਯਾਰ। ਲਓ ਬਈ, ਇੱਥੇ ਆਪਣਾ ਬਾਥਰੂਮ ਬਣਨਾ, ਉਹਦੀ ਅੱਜ ਰੱਖਣਗੇ ਨੀਂਹ ਇੱਥੇ ਅੱਜ, ਤੇ ਆ ਬਾਦਰਾ ਵੀ ਕਰਵਾ ਦੇਣਾ ਸਾਰਾ, ਇਹਨੂੰ ਲਪਾਈ ਕਰਵਾ ਦੇਣੀ, ਆਹ ਸਫਾਈ ਕਰਵਾ ਕੇ ਇਹਦੇ ਉੱਪਰ ਆਪਾਂ ਨੇ ਵਾਟਰ ਪ੍ਰੂਫਿੰਗ ਕਰਾਉਣੀ ਹੈ। ਕਿੰਨੇ ਦੋ ਰਤੇ ਰਹਿ ਗਏ? ਤਿੰਨ, ਦੋ ਰਤੇ ਰਹਿ ਗਏ। ਬਾਬਾ ਇਹਦਾ ਉਹ ਉਹ ਖੋਲ ਲੈ ਮੂਹਰੇ ਫੱਟੇ। ਆਹ ਧੰਮਾ ਤਾਂ ਐਂ ਘੁੰਮਦਾ ਜਿੱਦਾਂ ਸਾਲਾ ਠੇਕੇਦਾਰ ਹੁੰਦਾ ਹੈ, ਜਿਹੜਾ ਸਾਲਾ ਠੇਕਾ ਲੱਤਾ ਹੁੰਦਾ ਕੰਮ ਦਾ। ਦੇਖੀ ਮਾੜਾ ਜਿਹਾ, ਇੱਕ ਮਿੰਟ ਖੜ ਜੀ। ਜੀਤਾ ਫੇਰ ਨਹੀਂ ਆਇਆ ਅੱਜ ਹੈ। ਆਓ ਜੀ ਆਓ, ਸਤਿ ਸ੍ਰੀ ਅਕਾਲ। ਮੈਂ ਠੀਕ ਠਾਕ। ਉਹ ਪਾਣੀ ਭਰ ਲਿਆ ਉੱਪਰ। ਅੱਛਾ, ਆਹ ਕਿੱਦਾਂ ਲੱਗ ਗਏ ਇਹਨੂੰ ਯਾਰ, ਇਹ ਕਿੱਦਾਂ ਲੱਗੇ? ਉਹ ਟਰਾਲੀ ਭਰੀ ਹੋਈ ਆ ਜੀ ਹੁਣੀ ਜ਼ਿਆਦਾ ਨਾਲ ਖਹਿ ਕੇ ਲੰਘ ਗਈ। ਹਾਂ, ਮਿਲੀ ਨਹੀਂ ਹੈ।
ਮਿਲ ਗਈ ਅੱਧੜ ਸੀ ਹੋਈ ਆ, ਕਹਿੰਦਾ ਮੁੰਡਾ ਫਟਾਫਟ।
ਅੱਛਾ, ਗੋਪੀ ਰਾਂ ਨੂੰ ਫੋਨ ਕਰਦੇ ਫਿਰ ਉਹ ਵੀ ਮੁੜ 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 ਜਾਣਗੇ ਅੱਜ।
ਕੌਣ?
ਗੋਪੀ ਰਾਹੀਂ ਨਾ ਸ਼ਟਰਿੰਗ ਦਾ ਸਰੀਏ ਨੂੰ ਕਾ ਸਰੀਆ ਕਿੰਨਾ ਕੁ ਆਊਗਾ?
ਸਰੀਏ ਨੂੰ ਕਰਦਾ? ਆਹੋ, ਕਰ ਦੂੰਗਾ। ਝੋਲ
ਉਹਨਾਂ ਕਹਿੰਦਾ ਸਰੀਆ ਘੱਟ ਮੰਗਾ ਲਿਓ ਜੇ ਲੋੜ ਪਈ ਉਹਨਾਂ ਨਾ ਅਹ ਬਰਾਬਰ ਘੱਟ ਮੰਗਾ ਲਿਓ ਥੋੜਾ ਜਿਹਾ, ਤੇ ਜੇ ਲੋੜ ਪਈ ਤਾਂ ਅੱਡੇ ਤੇ ਇੱਥੇ ਚੱਕ ਲਿਆਵਾਂਗੇ ਜਾ ਕੇ।
ਆਹੋ, ਵੀ ਇੰਨਾ ਕੀ ਮੰਗਾਉਣਾ ਹੁਣ ਪੂਰਾ ਹੂੰ ਉਹਦਾ ਜਦੋਂ ਚੱਕ ਲਿਆਉਂਗੇ ਉਹ ਕਰ।
ਹਾਂ, ਇਸ ਵਾਰ ਸਰੀਆ ਵ- ਵਧੇ ਨਾ ਤੁਹਾਡਾ।
ਆਹੋ, ਐ ਤੇ ਵੀ ਮਿਲਣਾ।
ਕੰਮੇ ਨਹੀਂ ਹੈਗਾ ਆਪਣਾ।
ਹਾਂ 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 ਹਾਂ। ਬੜਾ ਬਾਥਰੂਮ ਜਿੱਦੇ ਨਾਲ ਬਾਥਰੂਮ ਮਿੱਟੀ ਮੁੱਟੀ ਪੈਣੀ ਆ,
ਉਹ ਉੱਥੇ ਤਾਂ ਮਿੱਟੀ ਪੈਂਦੀ ਆ।
ਪਵਾ ਦਾ ਫਿਰ ਉਨੀ ਕੁ ਜਿੰਨੀ ਕੁ ਪੈਣੀ ਆ।
ਬਾਥਰੂਮ ਰੱਖਣੇ ਵੀ ਡਾਊਨ ਆਪਾਂ ਨੇ ਥੋੜੇ ਥੋੜੇ।
ਇਹ ਹੁਣ ਮੈਂ ਇਹ- ਇਹ ਬਜਰੀ ਪੈ ਜਾਵੇ ਉਹਨੂੰ ਬਣਾ ਟਾਇਲ ਵਾਲੇ ਨੂੰ ਬੁਲਾਉਂਦਾ ਮੈਂ।
ਹੂੰ। ਆਹੋ।
ਉਹਦਾ ਉਹ ਕਹਿੰਦਾ ਸੀ, ਕਹਿੰਦਾ ਅਸੀਂ ਕੱਚਾ ਵੀ ਆਪੇ ਕਰ ਲਾਂਗੇ, ਕਹਿੰਦਾ ਤੁਸੀਂ ਦੇਖ ਲਿਓ, ਕਹਿੰਦਾ ਕੱਚਾ ਅਸੀਂ ਆਪੇ ਕਰ ਲਾਂਗੇ, ਕਹਿੰਦਾ ਅਸੀਂ ਮਾਲ ਘੱਟ ਪਾਉਂਦੇ ਆ ਫਿਰ।
ਆਪੇ ਆਪੇ, ਹਾਂ, ਉਹਨਾਂ ਦਾ ਆਪੇ ਕਰ। ਨਾ।
ਆਪਾਂ ਇਹਨੂੰ ਇੱਕ ਆਹ ਲੈਵਲ ਕੱਢ ਕੇ ਦੇ ਦੀ ਇੱਕ ਵਾਰੀ ਸਾਰਾ
ਨਾ ਜੀ।
ਇਹਦਾ, ਠੋਕ ਠਕਾਈ ਕਰੀਏ ਸ਼ੁਰੂ ਫਿਰ। ਮਸ਼ੀਨ ਮੰਗਾ ਲਈਏ ਕਿ ਹੱਥਾਂ ਨਾਲੇ ਕਰ ਲਈਏ ਆਪੇ?
ਮਸ਼ੀਨ ਮੰਗਾਉਣੀ, ਮਸ਼ੀਨ ਮੰਗਾ ਲਓ।
ਹਾਂ
ਇੱਕ ਹੈਗਾ ਭੋਜੇ ਉੱਥੇ ਦਾ ਬਾਬੂ, ਬਾਬੂ ਮੁੰਡਾ, ਉਹਦੇ ਕੋਲ ਜਾ ਕੇ ਆਉਣਾ ਪੈਣਾ।
ਹਾਂ। ਇੱਕ ਇਹਦਾ ਪਿੱਛੇ ਵੀ ਲੈਵਲ ਕੱਢ, ਪਿੱਛੇ ਵੀ ਪੈਣੀ ਆਪਣੀ ਬਜਰੀ। ਆਹ ਆਹ ਸਾਰਾ ਸਮਾਨ ਚ ਆਹ ਸਾਰਾ ਸਮਾਨ ਚੁਕਵਾ ਦੇਣਾ ਇੱਥੇ ਤੇ ਮੈਂ।
ਨਾ, ਉਹਦਾ ਪੈਣੀ ਆ।
ਆਹ ਹੌਦੀਆਂ ਹੌਦੀਆਂ ਇਹਨੂੰ ਇਹਨੂੰ ਵੀ ਲਾ ਦੇ ਯਾਰ ਸੀਮਿੰਟ ਜਾ।
ਨਾ, ਉੱਪਰੇ ਭਜਾ ਦੇਣਾ।
ਹਾਂ, ਆਹ ਥੱਲੇ
ਕਿਹਨੂੰ? ਉਹਦਾ ਲਾ ਦੇਣਾ, ਲਾ ਦੇਣਾ ਮੈਂ ਪੰਜ ਉਹਦਾ।
ਇਹ ਸੀਮਿੰਟ ਲਾ ਤੇ ਹੋਰ
ਰਿਪੇਅਰਾਂ ਸਾਰੀਆਂ ਹੀ ਪਈਆਂ ਨੇ।
ਇੱਕ ਇਹ ਇੱਧਰ ਆਹ ਭਰ ਦੇ ਉੱਪਰ ਯਾਰ, ਕਦੇ ਇਹਦੇ ਵੀ ਕੋਈ ਚੀਜ਼ ਚੂਜ ਨਾ ਵੜ ਜਾਵੇ ਹੁਣ ਸਾਲੀ ਉੱਪਰ। ਆਹ ਇਹ ਵੀ ਭਰ ਦੇ,
ਆਹੋ, ਇਹ ਵੀ ਭਰ ਹੂੰ
ਕੋਈ ਚੀਜ਼ ਵੜ ਕੇ ਨੁਕਸਾਨ ਹੋਊਗਾ ਨਹੀਂ ਫਿਰ।
ਹੂੰ ਕਰ ਦਿੰਦੇ ਬੰਦ ਜੀ।
ਆਹ ਸਮਾਨ ਚੁਕਵਾ ਕੇ ਮੈਂ ਤਾਂ ਗਲੀ 'ਚ ਲੋਕ ਰਖਾਉਂਦਾ ਸਾਰੇ ਯਾਰ ਇਹ।
ਕਹਿੰਦਾ ਭੇਜਦਾ ਕੋਈ ਜਿਹਨੂੰ ਵੀ ਹਜੇ ਤੱਕ ਨਹੀਂ ਆਇਆ।
ਮੈਂ ਕਿਹਾ
ਮੈਂ ਕਿਹਾ ਉੱਧਰ ਆ, ਘਰੇ ਆ ਮੈਂ।
ਭੇਜਦਾ ਉਹਨੂੰ ਮੈਂ, ਲੇਵਲ ਘਟਾ ਲੂਗਾ ਸਾਰਾ। ਇਹ ਸੀ ਆਪਣਾ ਘਰ ਤੋਂ ਲਾਈਵ, ਘਰ ਦੀ ਅਪਡੇਟ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।